ਹਾਂਜੀ, ਨਾਮ ਦੱਸ ਕੇ ਅੱਜ ਜਿਹੜੀ ਤੁਹਾਡੀ ਜਥੇਬੰਦੀ ਇੱਥੇ ਇਕੱਠੀ ਹੋਈ ਹੈ ਤੇ ਕੀ ਗੱਲਬਾਤ?
ਮੇਰਾ ਨਾਮ ਜੀ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ punjab। ਅਸੀਂ ਅੱਜ ਹੋਏ ਆ ਜੀ ਇਕੱਠੇ ਜਿਹੜੇ ਹੜ੍ਹ ਪੀੜਤ ਕਿਸਾਨ ਆ ਜੀ। ਸਾਡੇ ਪਿਛਲੇ ਸਮੇਂ ਤੋਂ ਜੋ ਸਾਡੀਆਂ ਮਾਲਕੀਆਂ ਜ਼ਮੀਨਾਂ ਦੇ ਪਾਣੀ ਛੱਡ ਕੇ ਸਰਕਾਰ ਵੱਲੋਂ ਇੱਕ ਤਾਂ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ। ਜੋ ਦਰਿਆਈ ਰੂਪ ਪਾਣੀ ਵਗਦਾ, ਜਿਹਨੂੰ ਤੁਸੀਂ ਦਰਿਆ ਕਹਿੰਦੇ ਹੋ, ਉਹ ਦਰਿਆ ਨਹੀਂ, ਉਹ ਸਾਡੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਸੀਗੀਆਂ। ਪਰ ਸਾਡੇ ਨਾਲ ਇੰਨਾ ਧੱਕਾ ਹੋਇਆ ਪਿਛਲੇ 60 ਸਾਲਾਂ ਤੋਂ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਇਹ ਉਹ ਕਿਸਾਨ ਨੇ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਦੀ ਜ਼ਮੀਨਾਂ ਦੇ ਵਿੱਚ ਵਹਿਣ ਪੈ ਕੇ ਦਰਿਆ ਬਣਿਆ ਹੋਇਆ। ਔਰ ਪਿਛਲੇ ਸਮੇਂ ਤੋਂ ਵੱਡੇ ਵੱਡੇ ਧੜਾਲਾਂ ਨੇ ਇਹ ਭੰਡੀ ਪ੍ਰਚਾਰ ਕਰਕੇ, ਗੁੰਮਰਾਹ ਕਰਕੇ ਸਾਨੂੰ ਇਹ ਕਹਿ ਦਿੱਤਾ ਵੀ ਇਹ ਲੋਕ ਦਰਿਆ ਦੀ ਜ਼ਮੀਨ ਵਾਹੁੰਦੇ ਨੇ, ਪਰ ਅਸੀਂ ਦਰਿਆ ਦੀ ਜ਼ਮੀਨ ਨਹੀਂ ਵਾਹੁੰਦੇ, ਦਰਿਆ ਸਾਡੀਆਂ ਮਾਲਕੀਆਂ ਜ਼ਮੀਨਾਂ ਵਿੱਚ ਪਾਇਆ ਹੋਇਆ ਹੈ। ਸੋ ਪਿਛਲੇ 60 ਸਾਲਾਂ ਤੋਂ ਜਿਹੜੀ ਮੱਛੀ ਦੇ ਰੂਪ ਵਿੱਚ ਹਜ਼ਾਰਾਂ ਕਰੋੜ ਰੁਪਈਆ punjab ਸਰਕਾਰ ਲੈ ਗਈ ਸੀ, ਉਸ ਨੂੰ ਅਸੀਂ ਹੁਣ ਸਾਡੇ ਕਿਸਾਨ ਜਾਗਰੂਕ ਹੋ ਗਏ ਨੇ। ਅਸੀਂ ਉਹਨੂੰ ਮੱਛੀ ਦੇ ਜਿਹੜੇ ਠੇਕੇ ਹੁੰਦੇ ਉਹਨਾਂ ਨੂੰ ਰੋਕਣ ਵਾਸਤੇ ਪਹਿਲਾਂ ਅਸੀਂ ਮੁੱਲਾਪੁਰ ਦਾਖਾ ਦੇ ਮੋਹੀ ਪਿੰਡ ਵਿੱਚ ਇੱਕ ਬੋਲੀ ਕੈਂਸਲ ਕਰਵਾਈ ਹੈ ਜੀ, ਫਿਰ ਇਹਨਾਂ ਕਪੂਰਥਲਾ ਦੇ ਵਿੱਚ ਰੱਖੀ ਹੈ ਜੀ, ਉੱਥੇ ਕੈਂਸਲ ਕਰਵਾਈ ਹੈ ਜੀ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹਨਾਂ ਮੱਛੀ ਫਾਰਮ ਜਿਹੜਾ ਇਹਨਾਂ ਦਾ ਸਰਕਾਰ ਦਾ, ਉੱਥੇ ਅੱਜ ਬੋਲੀ ਰੱਖੀ ਗਈ ਹੈ ਸਾਡੀਆਂ ਮਾਲਕੀਆਂ ਜ਼ਮੀਨਾਂ ਦੀ, ਜਿਨ੍ਹਾਂ ਵਿੱਚੋਂ ਫੜ ਕੇ ਹਜ਼ਾਰਾਂ ਕਰੋੜ ਦੀ ਪਿਛਲੇ ਸਮੇਂ ਤੋਂ ਜਿਹੜੀ ਮੱਛੀ ਲੈ ਗਏ ਸਾਡੇ ਕਿਸਾਨਾਂ ਦੀ। ਔਰ ਸਾਡੇ ਮੱਛੀ ਛੱਡੋ, ਸਾਡੀ ਜ਼ਮੀਨਾਂ ਵਿੱਚੋਂ ਹਜ਼ਾਰਾਂ ਕਰੋੜ ਦੀ ਰੇਤਾ ਵੇਚਤੀ। ਸਿਰਫ ਇਹ
ਅੱਜ ਕਿਸਾਨ ਪਹੁੰਚੇ ਆ, ਕੀ ਮੁੱਦਾ ਹੈਗਾ ਜੀ ਹੜ੍ਹ ਪੀੜਤ ਜਿਹੜੇ?
Punjab ਸਰਕਾਰ ਵੱਲੋਂ ਮੱਛੀ ਪਾਲਣ ਵਿਭਾਗ ਦੁਆਰਾ ਹਰ ਸਾਲ 1914 ਦੇ ਮੱਛੀ ਪਾਲਣ ਐਕਟ ਅਧੀਨ ਅਧਿਸੂਚਿਤ ਪਾਣੀਆਂ ਦੀਆਂ ਬੋਲੀਆਂ ਕਰਾਈਆਂ ਜਾਂਦੀਆਂ ਨੇਗੀਆਂ। ਇਹ ਬੋਲੀਆਂ ਇੱਕ ਸਾਲ ਲਈ ਹੁੰਦੀਆਂ ਨੇਗੀਆਂ ਤੇ ਸਾਡੇ ਕਾਫੀ ਡੈਮ ਨੇਗੇ, ਉਹਨਾਂ ਦੀਆਂ 5 ਸਾਲ ਲਈ ਬੋਲੀਆਂ ਕਰਾਈਆਂ ਗਈਆਂ ਨੇ। ਇਸ ਸਾਲ 11 ਜ਼ਿਲ੍ਹਿਆਂ ਦੀਆਂ ਬੋਲੀਆਂ ਹੋਣੀਆਂ ਸੀਗੀਆਂ, ਉਹਨਾਂ ਵਿੱਚੋਂ 4 ਜ਼ਿਲ੍ਹਿਆਂ ਦੀਆਂ ਬੋਲੀਆਂ ਬੜੀਆਂ ਸਕਸੈਸਫੁਲ, ਬੜੇ ਉੱਚੇ ਰੇਟਾਂ ਦੇ ਫਾਰਮਰਾਂ ਵੱਲੋਂ ਲਈਆਂ ਗਈਆਂ ਨੇਗੀਆਂ। ਸਾਡੇ 7 ਜ਼ਿਲ੍ਹੇ ਰਹਿੰਦੇ ਨੇਗੇ, ਉਹਨਾਂ ਦੀ ਵੀ ਅਸੀਂ ਸਰਕਾਰ ਵੱਲੋਂ ਡਿਊਟੀ ਲਗਾਈ ਗਈ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੋਲੀਆਂ ਕਰਵਾਉਣ ਦੀ। ਜਿਹੜੇ ਦਰਿਆ ਨੇਗੇ ਇਹ ਹਜ਼ਾਰਾਂ ਸਾਲਾਂ ਤੋਂ ਵਗਦੇ ਆ ਰਹੇ ਨੇਗੇ। ਕੋਈ ਵੀ ਆਪਣਾ ਸਤਲੁਜ ਦਰਿਆ ਹੈਗਾ, ਕੋਈ ਰਾਵੀ ਹੈ, ਕੋਈ ਬਿਆਸ ਹੈਗਾ, ਕੋਈ ਘੱਗਰ ਹੈ, ਇਹ ਕੁਦਰਤੀ ਫਲੋ ਨੇ। ਇਹ ਕਿਸੇ ਵੱਲੋਂ ਨਾ ਤਾਂ ਬਣਾਏ ਗਏ ਨੇ, ਨਾ ਹੀ ਇਹਨਾਂ ਦੇ ਉੱਤੇ ਬੰਨ੍ਹ ਲਾਏ ਗਏ ਨੇ, ਇਹ ਕੁਦਰਤੀ ਵਗਦੇ ਨੇ। ਮੱਛੀ ਪਾਲਣ ਵਿਭਾਗ ਸਿਰਫ ਇਹਦੇ ਵਿੱਚ ਜਿਹੜਾ ਪਾਣੀ ਹੈ, ਉਹਦੇ ਵਿੱਚ ਜੋ ਮੱਛੀ ਹੈ ਉਹਦਾ ਠੇਕਾ ਦਿੰਦਾ ਹੈਗਾ, ਉਹਦੀ ਕੋਈ ਜ਼ਮੀਨ ਦਾ ਠੇਕਾ ਨਹੀਂ ਕਰਦਾ ਜਾਂ ਉਸੇ ਤਰ੍ਹਾਂ ਦੇ ਕੋਈ ਪਾਣੀ ਦਾ ਠੇਕਾ, ਹੋਰ ਕੋਈ ਠੇਕਾ ਨਹੀਂ, ਸਿਰਫ ਉਹਦੇ ਵਿੱਚ ਮੱਛੀ ਦਾ ਠੇਕਾ ਹੈਗਾ। ਜਿਵੇਂ ਇਹ ਠੇਕੇ punjab ਸਰਕਾਰ ਵੱਲੋਂ ਦਿੱਤੇ ਜਾਂਦੇ ਨੇ।